ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੀ ਜਮੀਨਾਂ ਦੇ ਰੇਟ ਕੂਹਣੀ ਮੋੜ ਕੱਟਣਗੇ ਜਾਂ ਫਿਰ ਕੂਹਣੀ ਮੋੜ ਕੱਟ ਲਿਆ ਗਿਆਗਾ, ਇਹਦੇ ਤੇ ਵਿਚਾਰ ਕਰਦੇ ਹਾਂ। ਤੇ ਦੋਸਤੋ, ਦੂਜੇ ਨੰਬਰ ਤੇ ਆਪਾਂ ਅੱਜ ਇਸ ਗੱਲ ਨੂੰ ਵੀ ਐਡਰੈਸ ਕਰਾਂਗੇ ਕਿ ਜਮੀਨਾਂ ਦੇ ਰੇਟ ਵੱਧਦੇ ਜਾਂ ਘਟਦੇ, ਉਹਨਾਂ ਦੇ ਇਹੋ ਜਿਹੇ ਕਾਰਨ ਕੀ ਹੁੰਦੇ ਨੇ ਕਿ ਮਤਲਬ ਜਿਹੜੇ ਰੇਟ ਨੇ ਇੱਕੇ ਲਖਤ ਉਛਾਲ ਚ ਆ ਜਾਂਦੇ ਨੇ, ਇੱਕੇ ਲਖਤ ਰੇਟ ਨੇ ਜਿਹੜੇ ਡਾਊਨ ਹੋ ਜਾਂਦੇ ਨੇ। ਇਹਨਾਂ ਦੇ ਕਾਰਨਾਂ ਬਾਰੇ ਵੀ ਆਪਾਂ ਸਮਝਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਜਦੋਂ ਆਪਣੇ ਹੜ੍ਹ ਆਏ ਨੇਗੇ, ਉਸ ਸਮੇਂ ਵੀ ਇੱਕ ਦੋ, ਚਲੋ ਆਪਾਂ ਹੜ੍ਹਾਂ ਨਾਲ ਸੰਬੰਧਿਤ ਵੀ ਗੱਲਾਂ ਕਰਦੇ ਸੀਗੇ, ਲੇਕਿਨ ਇੱਕ ਅੱਧੀ ਵਾਰ ਮੈਂ ਰੇਟਾਂ ਤੇ ਜ਼ਮੀਨ ਦੇ ਵੀਡੀਓ ਬਣਾਈ ਤਾਂ ਮੈਨੂੰ ਇੱਕ ਦੋ ਵੀਰਾਂ ਨੇ ਕਮੈਂਟ ਕਰੇ ਕਿ ਤੁਸੀਂ ਰੋਜ਼ ਰੇਟਾਂ ਦੀ ਗੱਲ ਲੈ ਕੇ ਬਹਿ ਜਾਂਦੇ ਹੋ। ਦੋਸਤੋ, ਜਿਹੜੇ ਜ਼ਮੀਨਾਂ ਦੇ ਰੇਟ ਨੇ, ਇਸ ਸਵਾਲ ਨੂੰ ਆਪਾਂ ਐਡਰੈਸ ਕਰਦੇ ਕਿਉਂ ਆਂਗੇ ਵਾਰ-ਵਾਰ? ਕਿਉਂਕਿ ਇਹ ਸਵਾਲ ਵਾਰ-ਵਾਰ ਪੁੱਛਿਆ ਜਾਂਦਾਗਾ ਤੇ ਨਾਲ ਦੀ ਨਾਲ ਲੋਕ ਆਪੋ ਆਪਦੀ ਪਰਸੈਪਸ਼ਨ ਬਣਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ। ਜਿਹੜੇ ਚਾਹੁੰਦੇ ਨੇ ਕਿ ਰੇਟ ਘਟ ਜਾਵੇ, ਉਹ ਹਮੇਸ਼ਾ ਕਮੈਂਟ ਵੀ ਆਪਣਾ ਜੋ ਵੀ ਗੱਲ ਕਹਿਣੀ ਹੁੰਦੀ ਆ, ਉਹ ਬਿਨਾਂ ਕਿਸੇ ਤਰਕ ਤੋਂ, ਬਿਨਾਂ ਕਿਸੇ ਗੱਲ ਤੋਂ ਕਹਿਣਗੇ ਕਿ ਰੇਟ ਨੇ ਜਿਹੜੇ ਬਿਲਕੁਲ ਡਾਊਨ ਹੋ ਜਾਣਗੇ, ਜ਼ਮੀਨਾਂ ਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ ਹੈਗਾ। ਔਰ ਜਿਨ੍ਹਾਂ ਨੇ ਕੋਈ ਜ਼ਮੀਨ ਵੇਚਣੀ ਹੁੰਦੀ ਆ, ਉਹ ਜਾਂ ਕਿਸੇ ਨੂੰ ਕੋਈ ਹੋਰ ਮਤਲਬ ਕਾਰਨ ਹੁੰਦਾ ਹੈ, ਉਹ ਕਹਿੰਦੇ ਨੇ ਨਹੀਂ ਜੀ, ਜ਼ਮੀਨ ਤਾਂ 10 ਕਰੋੜ ਰੁਪਏ ਏਕੜ ਹੋ ਜੂਗੀ। ਕੀ ਜ਼ਮੀਨਾਂ ਦੇ ਰੇਟ ਇਸੇ ਤਰ੍ਹਾਂ ਹੀ ਵੱਧ ਘਟ ਜਾਂਦੇ ਨੇ? ਕੀ ਜ਼ਮੀਨਾਂ ਦੇ ਰੇਟ ਮਤਲਬ ਐ ਕੂਹਣੀ ਮੋੜ ਕੱਟ ਜਾਂਦੇ ਨੇ? ਦੇਖੋ ਦੋਸਤੋ, ਜ਼ਮੀਨਾਂ ਦੇ ਰੇਟ ਨੇ ਜਿਹੜੇ ਆਪਾਂ ਪਿੱਛੇ ਨਿਗਾਹ ਮਾਰ ਕੇ ਦੇਖੀਏ, ਜਦੋਂ ਤੋਂ ਆਪਾਂ ਆਪਣਾ ਇਸ ਕੰਮ ਦੇ ਵਿੱਚ ਸ਼ੁਰੂਆਤ ਕੀਤੀ ਹੈਗੀ, ਜੇ ਆਪਾਂ 90 ਦੇ ਦਹਾਕੇ ਦੀ ਗੱਲ ਕਰੀਏ ਦੋਸਤੋ, 90 ਤੋਂ ਲੈ ਕੇ 2000 ਤੱਕ ਜ਼ਮੀਨਾਂ ਦੇ ਜਿਹੜੇ ਰੇਟ ਸੀਗੇ, ਉਹ ਬਿਲਕੁਲ ਹੀ ਘੱਟ ਆਮ ਲੋਕਾਂ ਦੇ ਲੈਣ ਵਾਲੀ ਜ਼ਮੀਨ ਹੁੰਦੀ ਸੀ। ਜਿਹੜੇ ਕਿਸੇ ਨੇ ਜ਼ਮੀਨ ਵੀਰ ਨੇ ਵੇਚਣੀ ਆ, ਉਹਦੀ ਜ਼ਮੀਨ ਲੈਣ ਵਾਲਾ ਸਿਰਫ ਉਹਦੇ ਨਾਲ ਵਾਲਾ ਹੀ ਗਾਹਕ ਹੁੰਦਾ ਸੀਗਾ, ਹੋਰ ਤਾਂ ਕੋਈ ਹੁੰਦਾ ਨਹੀਂ ਸੀਗਾ। ਜਾਂ ਕੋਈ ਨਾ ਕੋਈ ਪਿੰਡ ਦੇ ਵਿੱਚੋਂ ਧਨਾਢ ਬੰਦਾ, ਜਿਹੜੇ ਬੰਦੇ ਕੋਲੇ 200 ਵਿੱਘੇ ਜਾਂ 200 ਕਿੱਲਾ ਜਾਂ 100 ਕਿੱਲਾ ਪਹਿਲਾਂ ਹੈਗੀ ਹੈ, ਸਿਰਫ ਉਹ ਖਰੀਦਦਾਰ ਜਾਂ ਇੱਕ ਅੱਧਾ ਕੋਈ ਹੋਰ ਤਕੜਾ ਬੰਦਾ ਹੁੰਦਾ, ਹੋਰ ਤਾਂ ਕੋਈ ਜ਼ਮੀਨ ਦਾ ਖਰੀਦਦਾਰ ਹੁੰਦਾ ਨਹੀਂ ਸੀਗਾ, ਬਾਹਰੋਂ ਤਾਂ ਕੋਈ ਆਉਂਦਾ ਨਹੀਂ ਸੀ। ਇਸ ਕਾਰਨ ਕਰਕੇ ਜ਼ਮੀਨਾਂ ਦੇ ਰੇਟ ਸੀ ਜਿਹੜੇ ਉਹ ਉਹਨਾਂ ਦੇ ਮੁਤਾਬਕ ਹੀ ਚੱਲਦੇ ਸੀ। ਉਹ ਜੋ ਰੇਟ ਕਹਿ ਦਿੰਦੇ ਸੀਗੇ, ਰੇਟ ਮਤਲਬ ਅਗਲੇ ਨੂੰ ਦੇਣੀ ਪੈਂਦੀ ਸੀ, ਮਜਬੂਰੀ ਸੀ।
ਤੇ ਉਸ ਤੋਂ ਬਾਅਦ ਦੋਸਤੋ ਫਿਰ ਇੱਕ ਵਾਰੀ 95 ਦਾ ਸਮਾਂ ਆਇਆ, 95 ਦੇ ਵਿੱਚ ਵੀ ਥੋੜ੍ਹਾ ਜਿਹਾ ਉਛਾਲ ਆਇਆ, ਲੇਕਿਨ ਉਹ ਵਕਤੀ ਤੌਰ ਤੇ ਸੀਗਾ। ਮੈਂ ਉਹਦਾ ਜ਼ਿਕਰ ਕਈ ਵਾਰ ਕਰ ਚੁੱਕਿਆ। ਸਾਡੇ ਮਲੇਰਕੋਟਲੇ ਫੈਕਟਰੀ ਲੱਗਣੀ ਸੀ ਕੋਈ, ਉਹਦੀ ਵਜ੍ਹਾ ਨਾਲ ਸਾਡੇ ਉਛਾਲ ਆਇਆ ਸੀ, ਉਹਦੇ 'ਚ ਘਾਟਾ ਵੀ ਬਹੁਤ ਖਾਧਾ, ਲੇਕਿਨ ਉਹ ਸਭ ਟੈਂਪਰੇਰੀ ਗੱਲਾਂ ਸਨ। 2000 ਤੋਂ ਬਾਅਦ ਇੱਕੇ ਲਖਤ ਜਦੋਂ 2002 ਦਾ ਵਕਤ ਆਉਂਦਾ, ਜਦੋਂ ਕੈਪਟਨ ਕੁਰਸੀ ਸੰਭਾਲਦੇ ਨੇ ਮੁੱਖ ਮੰਤਰੀ ਦੀ, ਤਾਂ ਉਹ ਇੱਕ ਨਵਾਂ ਟ੍ਰੈਂਡ ਲੈ ਕੇ ਆਉਂਦੇ ਨੇ ਪੰਜਾਬ ਦੇ ਵਿੱਚ ਮੈਗਾ ਪ੍ਰੋਜੈਕਟਾਂ ਦਾ। ਮੈਗਾ ਪ੍ਰੋਜੈਕਟ ਮੋਹਾਲੀ ਦੇ ਨਾਲ ਉਹ ਕੱਟਣੇ ਸ਼ੁਰੂ ਕਰ ਦਿੰਦੇ ਨੇ, ਜਿਹਦੇ 'ਚ 100 ਏਕੜ ਘੱਟੋ ਘੱਟ ਜ਼ਮੀਨ ਜ਼ਰੂਰੀ ਸੀ। 100 ਏਕੜ ਤੋਂ ਉੱਪਰਲੇ ਨੂੰ ਉਹ ਮੈਗਾ ਪ੍ਰੋਜੈਕਟ ਪਾਸ ਕਰਦੇ ਸੀਗੇ, ਜਿਹਦਾ ਮਤਲਬ ਇੱਕ ਤਰ੍ਹਾਂ ਦਾ ਸੈਕਟਰ ਬਣਾਉਣਾ ਹੁੰਦਾ ਸੀਗਾ। ਔਰ ਉਹਦਾ ਕਾਨੂੰਨ ਇਹ ਸੀ ਕਿ ਤੁਸੀਂ ਪਹਿਲਾਂ ਆਪਣੀ ਮਰਜ਼ੀ ਨਾਲ ਲੋਕਾਂ ਤੋਂ ਜ਼ਮੀਨ ਖਰੀਦਣੀ ਹੁੰਦੀ ਸੀ, ਉਸ ਤੋਂ ਬਾਅਦ ਫਿਰ ਜਿਹੜਾ ਕਾਨੂੰਨ ਮੁਤਾਬਕ 20% ਜਾਂ 25% ਕਿੰਨਾ ਮਤਲਬ ਉਹ ਹੁੰਦਾਗਾ ਕਿ ਉਹ ਫਿਰ ਜ਼ਮੀਨ ਸਰਕਾਰ ਨੇ ਅਕਵਾਇਰ ਕਰਕੇ ਦੇਣੀ ਹੁੰਦੀ ਹੈ ਜੇਕਰ ਕੋਈ ਬੰਦਾ ਨਹੀਂ ਵੇਚਦਾ। ਉਹ ਫਿਰ ਮੈਗਾ ਪ੍ਰੋਜੈਕਟਾਂ ਦਾ ਜਦੋਂ ਦੌਰ ਸ਼ੁਰੂ ਹੋਇਆ ਤਾਂ ਦੋਸਤੋ ਇੱਕੇ ਲਖਤ ਫਿਰ 2002 ਤੋਂ ਬਾਅਦ 2003 ਦੇ ਵਿੱਚ ਫਿਰ ਮਤਲਬ ਹਨੇਰੀ ਆਉਣੀ ਸ਼ੁਰੂ ਹੋਈ, ਜਦੋਂ ਰੇਟ 30,000 ਰੁਪਏ ਵਿੱਘਾ ਯਾਨੀ 1.5 ਲੱਖ ਰੁਪਏ ਏਕੜ ਤੋਂ ਸਟਾਰਟ ਹੋਈ, ਫਿਰ ਟਪੂਸੀਆਂ ਮਾਰੀਆਂ, ਫਿਰ 2 ਹੋਇਆ, 1.75 ਹੋਇਆ, 2 ਹੋਇਆ, 2.25 ਹੋਇਆ, 2.5 ਹੋਇਆ, 2.75 ਹੋਇਆ, ਫਿਰ 4 ਲੱਖ ਹੋਇਆ, ਫਿਰ 5 ਲੱਖ ਹੋਇਆ, ਫਿਰ 7 ਲੱਖ ਹੋਇਆ, ਫਿਰ 9 ਲੱਖ, ਫਿਰ ਮਤਲਬ ਉਹ ਵੱਡੇ ਟਪੂਸੇ ਡੱਡੂ ਵਾਲੇ। ਤੇ ਲੇਕਿਨ ਦੋਸਤੋ ਕੀ ਉਹ ਬਿਨਾਂ ਕਾਰਨ ਤੋਂ ਫਿਰ ਵਧੇ ਸੀ? ਕਾਰਨ ਮੈਂ ਤੁਹਾਨੂੰ ਪਹਿਲਾਂ ਦੱਸਤਾ ਨਾ, ਇੱਕ ਤਾਂ ਕਾਰਨ ਇਹ ਹੋ ਗਿਆ ਕਿ ਮੈਗਾ ਪ੍ਰੋਜੈਕਟ ਕੱਟੇ ਤੇ ਨਾਲ ਦੀ ਨਾਲ ਫਿਰ ਸਾਰੇ ਸ਼ਹਿਰਾਂ ਦੇ ਵਿੱਚ ਕਲੋਨੀਆਂ ਕੱਟਣੀਆਂ ਸ਼ੁਰੂ ਹੋ ਗਈਆਂ। ਜਿਹੜੇ ਸਥਾਨਕ ਮਤਲਬ ਵਪਾਰੀ ਸੀਗੇ, ਸਥਾਨਕ ਕੰਮ ਕਰਨ ਵਾਲੇ, ਤੇ ਉਹਨਾਂ ਨੇ ਹਰੇਕ ਸ਼ਹਿਰ ਦੇ ਵਿੱਚ ਕੁਝ ਬੰਦਿਆਂ ਨੇ ਇਕੱਠੇ ਹੋ ਕੇ ਜਾਂ ਕੋਈ ਜਿਹੜਾ ਰੀਅਲ ਅਸਟੇਟ ਦਾ ਕਾਰੋਬਾਰੀ ਸੀ, ਉਹਨਾਂ ਨੇ ਉੱਥੇ ਸ਼ਹਿਰਾਂ ਦੇ ਵਿੱਚ ਹੀ ਕਲੋਨੀਆਂ ਕੱਟਣੀਆਂ ਸ਼ੁਰੂ ਕਰਤੀਆਂ। ਉਹ ਪੈਸਾ ਵੀ ਸਰਕਲ ਕਰਨ ਲੱਗ ਗਿਆ। ਉਧਰੋਂ ਆਇਆ ਹੋਇਆ ਪੈਸਾ ਮੋਹਾਲੀ ਤੋਂ ਸਾਰੇ ਦਾ ਸਾਰਾ ਹੀ ਉਹ ਪੰਜਾਬ ਦੇ ਵਿੱਚ ਆਉਂਦਾ ਸੀਗਾ, ਉਹ ਸਰਕਲ ਕਰਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਜਾ ਕੇ ਦੋਸਤੋ ਇੱਕ ਵਾਰੀ ਫੇਰ ਸਲੰਪ ਆ ਜਾਂਦਾ ਹੈਗਾ, ਜਦੋਂ ਇਹ ਮੈਗਾ ਪ੍ਰੋਜੈਕਟਾਂ ਦੇ ਜਿਹੜੇ ਕੰਮ ਨੇ ਜਾਂ ਸਰਕਾਰ ਨੇ ਜਦੋਂ ਕਲੋਨੀਆਂ ਦੇ ਉੱਪਰ ਪਾਬੰਦੀ ਲਾਤੀ ਕਿ ਜਿਹੜੀ ਅਨਅਪਰੂਵਡ ਕਲੋਨੀਆਂ ਉਹ ਬੰਦ ਕਰਤੀਆਂ ਉਹਨਾਂ ਨੇ, ਤੇ ਉਦੋਂ ਬਾਅਦ ਇੱਕੇ ਲਖਤ ਪੈਸੇ ਦਾ ਫਲੋ ਰੁਕ ਗਿਆ ਤੇ ਰੇਟ ਜਿਹੜੇ ਨੇ ਦੁਬਾਰਾ ਪਹਿਲਾਂ ਰੁਕੇ, ਫਿਰ ਬਾਅਦ ਦੇ ਵਿੱਚ ਡਾਊਨ ਹੋਣੇ ਸ਼ੁਰੂ ਹੋਏ, ਫਿਰ ਡਾਊਨ ਹੋ ਗਏ, ਫਿਰ ਡਾਊਨ ਹੋ ਗਏ। ਉਸ ਤੋਂ ਬਾਅਦ ਦੋਸਤੋ ਫਿਰ ਕਈ ਸਾਲ ਇਸੇ ਤਰ੍ਹਾਂ ਸਲੰਪ ਰਿਹਾ। ਤਕਰੀਬਨ ਜ਼ਮੀਨਾਂ 15 ਤੋਂ 17 ਲੱਖ ਰੁਪਏ ਏਕੜ ਦੇ ਉੱਪਰ ਆ ਗਈਆਂ ਸੀ 40-45 ਤੋਂ ਮੁੜ ਕੇ, ਯਾਨੀ ਤਿੰਨ ਗੁਣਾ ਰੇਟ ਘਟ ਗਏ। ਲੇਕਿਨ ਦੋਸਤੋ ਉਸ ਤੋਂ ਬਾਅਦ ਫਿਰ ਜਦੋਂ ਹੁਣ ਕੰਮ ਸਟਾਰਟ ਹੋਇਆ, ਤਕਰੀਬਨ 2 ਸਾਲ ਪਹਿਲਾਂ ਦਾ ਕੰਮ ਇਹ ਸ਼ੁਰੂ ਹੋਇਆ ਹੋਇਆ, ਹੁਣ ਜ਼ਿਆਦਾਤਰ ਸਾਲ ਦਾ, ਇੱਕ ਸਾਲ ਪਹਿਲਾਂ ਤੋਂ ਤਾਂ ਫਿਰ ਤੁਸੀਂ ਐ ਮੰਨ ਲਓ ਵੀ ਹਨੇਰੀ ਆ ਗਈ। ਇਹਨਾਂ ਦੇ ਕੀ ਕਾਰਨ ਕੀ ਨੇਗੇ? ਮਤਲਬ ਇਹ ਕੀ ਕਾਰਨ ਇਹੀ ਨੇਗੇ ਵੀ ਮਤਲਬ ਕੋਈ ਮੈਗਾ ਪ੍ਰੋਜੈਕਟ ਸ਼ੁਰੂ ਹੋ ਗਏ ਜਾਂ ਹੁਣ ਕਾਰਨ ਦੋਸਤੋ, ਬਹੁਤ ਸਾਰੇ ਕਾਰਨ ਨੇਗੇ ਜਿਹੜੇ ਮੈਂ ਕਈ ਵਾਰੀ ਜ਼ਿਕਰ ਕਰਦਾ ਹੁੰਦਾ, ਤੁਹਾਨੂੰ ਦੱਸਦਾ ਹੁੰਦਾ। ਅੱਗੇ ਇੱਕ ਸਾਈਡ ਤੋਂ ਜਿਵੇਂ ਮੋਹਾਲੀ ਤੋਂ ਪੈਸਾ ਆਉਂਦਾ ਸੀਗਾ, ਹੁਣ ਬਹੁਤ ਸਾਈਡਾਂ ਤੋਂ ਪੈਸਾ ਆਉਂਦਾ। ਪਹਿਲਾਂ ਤਾਂ ਸਰਕਾਰ ਨੇ ਜਿਹੜਾ ਗਡਕਰੀ ਨੇ ਮਤਲਬ ਕੱਟਤੀਆਂ ਰੋਡਾਂ, ਪ੍ਰਾਈਵੇਟ ਰੋਡਾਂ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਜਿਹੜਾ ਜਾਲ ਵਿਛਾਤਾ ਯੂਪੀ, ਪੰਜਾਬ, ਹਰਿਆਣਾ, ਜਿਹੜਾ ਨਾਲ ਲੱਗਦਾ ਉੱਤਰੀ ਭਾਰਤ, ਉਹ ਤਾਂ ਸਾਰੇ ਭਾਰਤ 'ਚ ਵਿਛਾਇਆ, ਲੇਕਿਨ ਜਿਹੜਾ ਉੱਤਰੀ ਭਾਰਤ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ, ਇਹ ਪੈਸਾ ਮਿਲਣਾ ਸਭ ਤੋਂ ਪਹਿਲਾਂ ਸ਼ੁਰੂ ਹੈ। ਸਭ ਤੋਂ ਪਹਿਲਾਂ ਜਦੋਂ ਸ਼ੁਰੂਆਤ ਸਟਾਰਟਿੰਗ ਹੁੰਦੀ ਆ, ਇਹ ਸੜਕਾਂ ਵਾਲੇ ਪੈਸੇ ਨਾਲ ਸਟਾਰਟ ਹੁੰਦਾ। ਉਸ ਤੋਂ ਬਾਅਦ ਫਿਰ ਦੋਸਤੋ ਮੋਹਾਲੀ ਦੇ ਆਲੇ ਦੁਆਲੇ ਫਿਰ ਇੱਕ ਤਰ੍ਹਾਂ ਦਾ ਉਹ ਮਹਾਨਗਰ ਬਣਨ ਲੱਗਿਆ, ਜਦੋਂ ਉੱਥੇ ਇੰਨੀਆਂ ਕੁ ਕੰਪਨੀਆਂ ਹੁਣ ਆ ਗਈਆਂ ਕਿ ਜਿਨ੍ਹਾਂ ਦੀ ਕੋਈ ਗਿਣਤੀ ਕਰਨਾ ਹੀ ਮੁਸ਼ਕਲ ਹੋ ਗਿਆ। ਅੱਗੇ ਮੋਹਾਲੀ ਦੇ ਉਰਲੇ ਪਾਸੇ ਇਕੱਲਾ ਨਾਲ ਸੀਗਾ, ਹੁਣ ਨਿਊ ਚੰਡੀਗੜ੍ਹ ਵਾਲਾ ਪਾਸਾ ਵੀ ਹੋ ਗਿਆ। ਮਤਲਬ ਕਿ ਟੋਟਲ ਮੋਹਾਲੀ ਦੇ ਆਲੇ ਦੁਆਲੇ ਤਿੰਨ ਸਾਈਡਾਂ ਤੇ ਮਤਲਬ ਕੰਪਨੀਆਂ ਦਾ ਨਾ ਇੱਕ ਤਰ੍ਹਾਂ ਦਾ ਕੌੜੀ ਵੇਲ ਵਾਂਗੂ ਕੰਪਨੀਆਂ ਵਧੀਆਂ। ਉਸ ਤੋਂ ਬਾਅਦ ਕੰਪਨੀਆਂ ਲਿੰਕ ਮੇਨ ਰੋਡਾਂ ਦੇ ਉੱਪਰ ਚੱਲ ਪਈਆਂ। ਫਿਰ ਪੰਜਾਬ ਦੇ ਵਿੱਚ ਸਾਰੇ 'ਚ ਕੰਮ ਸਟਾਰਟ ਹੋਇਆ। ਹੁਣ ਜਿਹੜੇ ਫਿਰ ਹਰਿਆਣੇ ਚੋਂ, ਯੂਪੀ ਚੋਂ ਗਾਹਕ ਆਉਣਾ ਸਟਾਰਟ ਹੋਇਆ। ਹੁਣ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੰਨੇ ਕੁ ਲੋਕਾਂ ਕੋਲੇ ਪੈਸਾ ਆਇਆ ਹੋਇਆ, ਜਿਹਦੇ ਚੋਂ 10% ਲੋਕਾਂ ਨੇ ਜ਼ਮੀਨਾਂ ਖਰੀਦੀਆਂ ਨੇ ਹਜੇ। 90% ਮੈਂ ਕਹਿ ਸਕਦਾ ਗਾ ਦਾਅਵੇ ਨਾਲ, 90 ਤੋਂ 85, 85 ਤੋਂ 90% ਲੋਕਾਂ ਕੋਲੇ ਅਜੇ ਪੈਸਾ ਪਿਆ ਗਾ, ਜਿਹੜੇ ਇਸ ਆਸ ਤੇ ਰੱਖੀ ਬੈਠੇ ਨੇ ਵੀ ਸ਼ਾਇਦ ਰੇਟ ਹੈ ਜਿਹੜਾ ਦੁਬਾਰਾ ਡਾਊਨ ਹੋਊਗਾ ਤਾਂ ਅਸੀਂ ਜ਼ਮੀਨਾਂ ਖਰੀਦਾਂਗੇ। ਲੇਕਿਨ ਕੀ ਹੁਣ ਦੋਸਤੋ ਰੇਟ ਕੂਹਣੀ ਮੋੜ ਕੱਟੂਗਾ? ਇਹਦੇ ਬਾਰੇ ਆਪਾਂ ਮਤਲਬ ਵਿਚਾਰ ਕਰਨੀ ਸ਼ੁਰੂ ਕਰੀ ਤੀ ਵੀ ਕੀ ਕੂਹਣੀ ਮੋੜ ਰੇਟ ਜ਼ਮੀਨਾਂ ਦਾ ਕੱਟ ਜੂਗਾ, ਹੁਣ ਥੱਲੇ ਚਲਿਆ ਜਾਊਗਾ? ਕੁਝ ਵੀ ਸੰਭਵ ਹੈ, ਕੁਝ ਵੀ ਸੰਭਵ ਹੈ ਕਿ ਰੇਟ ਇਹ ਕੂਹਣੀ ਮੋੜ ਥੱਲੇ ਵੀ ਆ ਸਕਦਾ ਔਰ ਇਹ ਆਪਦੀ ਰਫ਼ਤਾਰ ਨਾਲੋਂ ਇੱਕੇ ਲਖਤ ਤੇਜ਼ੀ ਵੀ ਫੜ ਸਕਦਾ ਗਾ। ਲੇਕਿਨ ਸੰਭਾਵਨਾ ਜਦੋਂ ਕੋਈ ਚੀਜ਼ ਪੀਕ ਤੇ ਚਲੀ ਜਾਂਦੀ ਹੈ ਨਾ, ਫਿਰ ਕੂਹਣੀ ਮੋੜ ਕੱਟਿਆ ਜਾਂਦਾ ਗਾ। ਹੁਣ ਪੀਕ ਤੇ ਚੜ੍ਹੀ ਹੋਈ ਕਹਾਣੀ ਆ। ਇਹਨੂੰ ਅਗਰ ਕੰਪਨੀਆਂ ਨੇ ਜਾਂ ਸਰਕਾਰਾਂ ਨੇ ਇੱਕ ਵਾਰੀ ਸੋਚ ਲਿਆ ਕਿ ਇਹਨੂੰ ਆਪਾਂ ਨੇ ਰੋਕਣਾ ਗਾ, ਕਿਉਂਕਿ ਇਹਦੇ 'ਚ ਰੇਟ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਕੰਮ ਕੰਪਨੀਆਂ ਦਾ ਗਾ। ਮੈਂ ਬਹੁਤ ਵਾਰੀ ਤੁਹਾਨੂੰ ਜ਼ਿਕਰ ਕਰਿਆ ਕਿ ਲਾ ਦੱਖਣ ਤੋਂ ਸਾਰੇ ਮੰਤਰੀਆਂ, ਮੁੱਖ ਮੰਤਰੀਆਂ, ਟੋਟਲੀ ਪਤਾ ਨਹੀਂ ਕਿੰਨੇ ਕੁ ਬਿਜ਼ਨਸਮੈਨਾਂ ਦੀਆਂ ਕੰਪਨੀਆਂ ਨੇ ਜਿਹੜੀਆਂ ਪੰਜਾਬ ਦੇ ਆਲੇ ਦੁਆਲੇ ਫਿਰਦੀਆਂ ਨੇ, ਗੇੜੇ ਕੱਢਦੀਆਂ ਤੇ ਜ਼ਮੀਨਾਂ ਖਰੀਦਦੀਆਂ। ਜੇ ਕਿਤੇ ਉਹ ਮਤਲਬ ਚੁੱਪ ਕਰ ਗਏ, ਉਹਨਾਂ ਨੇ ਸੋਚ ਲਿਆ, ਸਰਕਾਰਾਂ ਨਾਲ ਕੋਈ ਗਿੱਟਮਿੱਟ ਹੋ ਗਈ ਕਿ ਆਪਾਂ ਨੇ ਹੁਣ ਜ਼ਮੀਨਾਂ ਦੇ ਰੇਟ ਨੇ ਜਿਹੜੇ ਘਟਾਉਣੇ ਨੇ, ਫੇਰ ਕੁਝ ਵੀ ਹੋ ਸਕਦਾ ਗਾ। ਫਿਰ ਮੈਂ ਇਹ ਕਹਿ ਸਕਦਾ ਗਾ, ਫਿਰ ਤਾਂ ਐਂ ਪਤਾ ਲੱਗਣਾ ਕਿ ਲੱਗੀ ਬ੍ਰੇਕ ਆ, ਤੇ ਉਸ ਤੋਂ ਬਾਅਦ ਫਿਰ ਕਿਸੇ ਨੇ ਬਾਤ ਹੀ ਨਹੀਂ ਪੁੱਛਣੀ ਹੈਗੀ। ਫਿਰ ਤਾਂ ਪੈਸਾ ਜਿਹੜਾ ਨਾ, ਜਿੰਨੇ ਮਤਲਬ ਫਿਰ ਵੱਡੇ ਲੋਕ ਨੇ, ਉਹ ਆਪਣੇ ਆਪ ਨੂੰ ਘੁੱਟ ਲੈਂਦੇ ਨੇ, ਤੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਲੋਕਾਂ ਕੋਲ ਪੈਸਾ ਪਿਆ ਹੁੰਦਾ, ਫਿਰ ਉਹ ਹੋਰ ਘੁੱਟਣਾ ਸ਼ੁਰੂ ਕਰ ਦਿੰਦੇ ਨੇ, ਰੁਕ ਜੋ ਹੁਣ ਦੁਬਾਰਾ, ਰੁਕ ਜੋ ਹੁਣ ਘਟੂਗੀ, ਰੁਕ ਜੋ ਹੁਣ ਘਟੂਗੀ। ਫਿਰ ਜਿਹੜੇ ਲੋਕ ਵੇਚਦਾਰ ਨੇ, ਉਹਨਾਂ ਨੂੰ ਕੀ ਹੁੰਦਾ ਹੈਗਾ ਕਿ ਹੁਣ ਯਾਰ ਪਹਿਲਾਂ ਤਾਂ ਆਪਣੀ 65-70 ਲੱਖ ਨੂੰ ਵਿਕਦੀ ਸੀ, ਹੁਣ 55 ਹੀ ਬੋਲਦੇ ਨੇ, ਰੁਕ ਜਾਓ ਯਾਰ, ਦੁਬਾਰਾ ਉੱਪਰ ਨੂੰ ਫੇਰ ਜਾਊਗੀ। ਉਹ ਵੇਚਣ ਵਾਲੇ ਵੀ ਬੰਦ ਹੋ ਜਾਂਦੇ ਨੇ। ਉਸ ਤੋਂ ਬਾਅਦ ਫਿਰ ਦੋਸਤੋ, ਜਦੋਂ ਵੇਚਣ ਵਾਲੇ ਜ਼ਿਆਦਾ ਹੋ ਜਾਂਦੇ ਨੇ, ਖਰੀਦਦਾਰ ਘੱਟ ਰਹਿ ਜਾਂਦੇ ਨੇ, ਫਿਰ ਰੇਟ ਹੈ ਜਿਹੜਾ ਬਿਲਕੁਲ ਡਾਊਨ ਹੋ ਜਾਂਦਾ। ਇਸ ਕਰਕੇ ਇਹ ਕਦੋਂ ਕੂਹਣੀ ਮੋੜ ਕੱਟ ਜੇ, ਇਹਦੀ ਭਵਿੱਖਬਾਣੀ ਕਰਨੀ ਤਾਂ ਦੇਖੋ ਹੈਗੀ ਆ ਮੁਸ਼ਕਲ, ਪਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਮੇਰੀ ਰਾਏ ਤੁਹਾਨੂੰ ਦੋਸਤੋ ਇਹੀ ਆ ਕਿ ਜਿਹੜਾ ਵੀਰ ਵੇਚਣੀ ਜ਼ਮੀਨ ਚਾਹੁੰਦਾ ਗਾ, ਉਹਨੂੰ ਵੇਚ ਦੇਣੀ ਚਾਹੀਦੀ ਆ। ਸਮਾਂ ਅੱਜ ਉਹਨਾਂ ਦੇ ਲਈ ਅਨੁਕੂਲ ਹੈ, ਅੱਜ ਉਹਨਾਂ ਦਾ ਟਾਈਮ ਹੈ। ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਬੰਦੇ ਬਿਨਾਂ ਕਿਸੇ ਸੋਚੇ ਸਮਝੇ ਤੋਂ ਰੇਟ ਊਈਂ ਮੰਨ ਲਓ ਜਿੱਥੇ ਕਿਤੇ 65 ਲੱਖ ਦਾ, 70 ਲੱਖ ਦਾ ਰੇਟ ਆ, ਉਹ ਕਰੋੜ ਰੁਪਈਆ ਮੰਗੀ ਬੈਠੇ ਨੇ। ਉਹਨਾਂ ਵੀਰਾਂ ਨੂੰ ਵੀ ਬੇਨਤੀ ਆ, ਭਰਾਵੋ, ਦੇਖੋ ਫਿਰ ਬਾਅਦ ਦੇ ਵਿੱਚ ਪਛਤਾਉਣਾ ਹੀ ਪੱਲੇ ਰਹਿ ਜਾਂਦਾ। ਜਦੋਂ ਆਪਾਂ ਜ਼ਿਆਦਾ ਸਿਆਣੇ ਬਣਦੇ ਬਣਦੇ ਨਾ, ਫਿਰ ਆਪਾਂ ਗਲਤੀ ਕਰ ਬਹਿੰਦੇ ਆ। ਫਿਰ ਉਦੋਂ ਬਾਅਦ ਫਿਰ ਆਪਾਂ ਪਛਤਾਉਂਦੇ ਆ, ਯਾਰ ਉਦੋਂ ਇੰਨੇ ਨੂੰ ਇੰਨਾ ਵੇਚਤੀ, ਉਦੋਂ ਯਾਰ ਆਪਾਂ ਇੰਨੇ ਨੂੰ। ਮੇਰੇ ਕੋਲ ਇਹੋ ਜਿਹੀਆਂ ਹਜ਼ਾਰਾਂ ਉਦਾਹਰਨਾਂ ਨੇ ਜਿਹੜੇ ਫਿਰ ਬਾਅਦ 'ਚ ਸਾਨੂੰ ਕਹਿੰਦੇ, ਯਾਰ ਉਦੋਂ ਤਾਂ ਵਧੀਆ ਰਹਿੰਦੇ ਜੇ ਉਦੋਂ ਵੇਚ ਦਿੰਦੇ। ਸੋ ਉਹ ਵੀ ਮਤਲਬ ਆਪਣਾ ਸੋਚਣ, ਤੇ ਜਿਹੜੇ ਖਰੀਦਦਾਰ ਵੀਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਤੇ ਇਸੇ ਆਸ ਦੇ ਵਿੱਚ ਹੀ ਕਿ ਹੋਰ ਘਟੂਗਾ, ਘਟੂਗਾ, ਘਟੂਗਾ ਕਰਦੇ ਤੁਸੀਂ ਹੁਣ 25-30 ਲੱਖ ਤੋਂ ਸਟਾਰਟ ਹੋਈ ਜ਼ਮੀਨ ਅੱਜ ਕਿੱਥੇ ਜਾ ਕੇ ਪਹੁੰਚ ਗਈ ਆ। ਲੇਕਿਨ ਤੁਹਾਡੀ ਉਹ ਜਿਹੜਾ ਉੱਠਦਾ ਬੁੱਲ ਡਿੱਗਣ ਵਾਲਾ ਨਾ, ਉਹ ਡਿੱਗਿਆ ਨਹੀਂ ਹੈਗਾ। ਉਹਨੇ ਡਿੱਗਣਾ ਨਹੀਂ ਡਿੱਗਣਾ, ਉਹ ਤਾਂ ਮੈਂ ਤੁਹਾਨੂੰ ਜ਼ਿਕਰ ਕਰ ਹੀ ਦਿੱਤਾ ਗਾ, ਕਿਉਂਕਿ ਕਾਰਨ ਬਹੁਤ ਨੇ ਜ਼ਮੀਨਾਂ ਦੇ ਰੇਟ ਵਧਣ ਦੇ। ਘਟਣ ਵਾਲਾ ਜੀ ਜਿਹੜਾ ਕਾਰਨ ਹੈ ਦਿਖਾਈ ਨਹੀਂ ਦਿੰਦਾ। ਜਿੱਦੇ ਘਟਣ ਵਾਲੇ ਕਾਰਨ ਦਿਖਾਈ ਦੇਣੇ ਨਹੀਂ ਹੈਗੇ ਫਿਰ ਉਹ ਕਾਰਨ, ਫਿਰ ਤਾਂ ਤੁਹਾਨੂੰ ਮੈਂ ਜਿਵੇਂ ਦੱਸਿਆ ਨਾ, ਚੁੱਪ ਚਪੀਤੇ ਐਂ ਘੁੱਟ ਲੈਂਦੇ ਨੇ, ਬਸ ਖਤਮ ਕਹਾਣੀ। ਸੋ ਇਸ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖ ਕੇ ਆਪਣਾ ਕੰਮ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।